ਨਾ ਕਿਸੇ ਨਾਲ ਵੈਰ ਆ ਤੇ ਨਾ ਕਿਸੇ ਨਾਲ ਵਿਰੋਧ ਆ। Akal TAKHT ਦੇ ਜਥੇਦਾਰ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਤੇ ਉਹਦੇ ਸਾਥੀਆਂ ਨੂੰ ਤਨਖਾਹ ਲਾਈ ਆ, ਭਾਵ ਸਜ਼ਾ। ਸਜ਼ਾ ਕੀ ਲਾਈ ਆ ਉਹਨਾਂ ਨੂੰ? DARBAR sahib ਬਾਹਰਲੇ ਬਾਥਰੂਮ ਨੇ ਉਹਨਾਂ ਦੀ ਸਾਫ਼ ਸਫਾਈ, ਉਸ ਤੋਂ ਬਾਅਦ ਲੰਗਰ ਹਾਲ ਦੇ ਵਿੱਚ ਬਰਤਨ ਸਾਫ਼ ਕਰਨਾ, ਇੱਕ ਘੰਟਾ ਕੀਰਤਨ ਸੁਣਨਾ ਤੇ ਹਰ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਨਾ। ਇਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਉਹਦੇ ਸਾਥੀਆਂ ਦੇ ਗਲ ਦੇ ਵਿੱਚ ਇੱਕ ਤਖਤੀ ਪਾਈ ਗਈ ਆ, ਜਿਸ ਤੇ ਕੀ ਲਿਖਿਆ ਇਹ ਤੁਸੀਂ ਦੱਸਣਾ ਮੈਨੂੰ ਕਮੈਂਟ ਦੇ ਵਿੱਚ। ਇਹ ਜਿਹੜੀ ਸਜ਼ਾ ਲਾਈ ਗਈ ਆ, ਇਹਦੇ ਬਾਰੇ ਗੱਲ ਹਰ ਕੋਈ ਕਰ ਰਿਹਾ ਆ, ਪਰ ਜੁਰਮ ਕੀ ਕਬੂਲ ਕਰੇ ਨੇ ਉਹਨਾਂ ਬਾਰੇ ਬਹੁਤ ਘੱਟ ਗੱਲ ਹੋ ਰਹੀ ਆ। ਜਿਹੜੇ ਉਹਨਾਂ ਨੇ ਜੁਰਮ ਕਬੂਲ ਕਰੇ ਨੇ ਉਹ ਮੈਂ ਹੁਣ ਤੁਹਾਨੂੰ ਦੱਸਣ ਲੱਗਿਆ। ਫੈਸਲਾ ਤੁਸੀਂ ਕਰਨਾ ਆ ਕਿ ਜਿਹੜੇ ਉਹ ਜੁਰਮ ਨੇ ਉਹਨਾਂ ਦੀ ਇੰਨੀ ਕੁ ਸਜ਼ਾ ਬਣਦੀ ਆ, ਇਹ ਤੁਹਾਡੇ ਹੱਥ 'ਚ। ਜੁਰਮ ਨੰਬਰ ਇੱਕ ਜਿਹੜਾ ਉਹਨਾਂ ਨੇ ਕਬੂਲ ਕਰਿਆ ਕਿ ਜਦੋਂ ਸਾਡੀ ਸਰਕਾਰ ਸੀ, ਅਸੀਂ ਉਹਨਾਂ ਪੁਲਿਸ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਨੇ ਜਿਨ੍ਹਾਂ ਨੇ Sikh ਕਤਲੇਆਮ ਕੀਤਾ। ਭਾਵ ਜਿਹੜੇ ਬੇਕਸੂਰ ਨੌਜਵਾਨ Sikh ਸੀ, ਉਹ ਪੁਲਿਸ ਅਫਸਰਾਂ ਨੇ ਉਹਨਾਂ ਦੇ ਝੂਠੇ ਮੁਕਾਬਲੇ ਬਣਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਂ ਮਾਰਿਆ। ਜੁਰਮ ਨੰਬਰ ਦੋ, ਜਿਹੜਾ ਸਰਸੇ ਵਾਲਾ ਸਾਧ ਸੀਗਾ, Akal TAKHT ਸਾਹਿਬ ਤੋਂ ਜਿਹੜੀ ਉਹਨੂੰ ਮਾਫੀ ਗਈ ਸੀ, ਉਹ ਮਾਫੀ ਦਿਵਾਉਣ ਦੇ ਵਿੱਚ ਇਹਦਾ ਰੋਲ ਸੀ। ਇਹਨੇ ਇਹ ਵੀ ਕਬੂਲਿਆ ਕਿ ਉਸ ਸਮੇਂ ਪੰਜ ਪਿਆਰੇ ਰਾਗੀ Singh ਜਾਂ ਸੇਵਾਦਾਰ ਜੋ ਇਹ ਫੈਸਲੇ ਦੇ ਵਿਰੁੱਧ ਹੋਏ ਸੀ, ਉਹਨਾਂ ਨੂੰ ਕਮੇਟੀ ਚੋਂ ਕਿਵੇਂ ਨਾ ਕਿਵੇਂ ਕਰਕੇ ਬਾਹਰ ਕੱਢਿਆ ਸੀਗਾ। ਹੁਣ 'ਚ ਇਹ ਵੀ ਆਇਆ ਸੀਗਾ ਕਿ ਉਸ ਸਮੇਂ ਸ਼੍ਰੋਮਣੀ ਕਮੇਟੀ ਦਾ ਸਤਾਨਵੇਂ ਲੱਖ ਰੁਪਈਆ ਸਰਸਾ ਸਾਧ ਨੂੰ ਨਿਰਦੋਸ਼ ਸਾਬਤ ਕਰਨ ਲਈ ਉਹਦੀ ਐਡ ਕੀਤੀ ਗਈ ਸੀਗੀ, ਜਾਂ ਪੇਪਰ ਐਡ ਕਹਿ ਲਓ ਤੁਸੀਂ ਜਾਂ ਆਨਲਾਈਨ ਐਡ, ਜਿਵੇਂ ਮਰਜ਼ੀ ਲਾ ਲਓ। ਯਾਨੀ ਸਤਾਨਵੇਂ ਲੱਖ ਰੁਪਈਆ ਸ਼੍ਰੋਮਣੀ ਕਮੇਟੀ ਦਾ ਲੱਗਿਆ ਸੀਗਾ, ਖਰਚਾ ਆਇਆ ਸੀ। ਉਹ ਆਪਣਾ ਸਿੱਖਾਂ ਦਾ ਪੈਸਾ ਸੀਗਾ ਜੋ ਉਹਦੀ ਪ੍ਰਮੋਸ਼ਨ ਲਈ ਵਰਤਿਆ ਗਿਆ ਸੀ ਵੀ ਇਹ ਜਿਹੜਾ ਡੇਰੇ ਵਾਲਾ ਸਾਧ ਆ ਇਹ ਬੇਕਸੂਰ ਆ। ਜੁਰਮ ਨੰਬਰ ਤਿੰਨ, ਉਹਨਾਂ ਨੇ ਇਹ ਵੀ ਕਬੂਲ ਕੀਤਾ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ ਉਸ ਸਮੇਂ, ਉਹਨਾਂ ਦੋਸ਼ੀਆਂ ਨੂੰ ਬਚਾਉਣ ਦੀ ਇਹਨਾਂ ਨੇ ਮਦਦ ਕਰੀ ਸੀ ਜਾਂ ਕੋਸ਼ਿਸ਼ ਕਰੀ ਕਹਿ ਸਕਦੇ ਹੋ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣ ਤੋਂ ਬਾਅਦ ਜਿਹੜੀ ਸੰਗਤ ਰੋਸ ਵਜੋਂ ਧਰਨੇ ਦੇ ਰੂਪ ਦੇ ਵਿੱਚ ਇਕੱਠੀ ਹੋਈ ਸੀ, ਉਸ ਸੰਗਤ ਤੇ ਲਾਠੀ ਚਾਰਜ ਪੁਲਿਸ ਵੱਲੋਂ, ਪਾਣੀ ਦੀਆਂ ਬੁਛਾੜਾਂ ਤੇ ਗੋਲੀ ਵੀ ਚੱਲੀ ਸੀਗੀ, ਜਿੱਥੇ Singh ਸ਼ਹੀਦ ਵੀ ਹੋਏ ਸੀ, ਉਹ ਵੀ ਇਹਨਾਂ ਨੇ ਕਬੂਲ ਕੀਤਾ ਆ। ਇਹ ਤਿੰਨ ਚਾਰ ਜੁਰਮ ਕਹਿ ਸਕਦੇ ਆ, ਗਲਤੀਆਂ ਨਹੀਂ ਹੈਗੀਆਂ, ਗਲਤੀਆਂ ਦੀ ਮਾਫੀ ਹੁੰਦੀ ਆ। ਇਹ ਜੁਰਮ ਇਹਨਾਂ ਨੇ ਉੱਥੇ ਕਬੂਲ ਕਰੇ ਨੇ ਤੇ ਜਿਹੜੀ Akal TAKHT ਸਾਹਿਬ ਤੋਂ ਇਹਨਾਂ ਨੂੰ ਸਜ਼ਾ ਲੱਗੀ ਆ, ਇਹ ਹੁਣ ਤੁਸੀਂ ਦੱਸਣਾ ਵੀ ਇਹਨਾਂ ਜੁਰਮਾਂ ਦੇ ਬਰਾਬਰ ਇਹ ਵਾਜਬ ਆ ਜਾਂ ਇਹ ਸਿਰਫ ਇੱਕ ਡਰਾਮਾ ਕੀਤਾ ਗਿਆ ਆ। ਬਾਕੀ ਇਹ ਡਰਾਮੇ ਆ ਜਿਹੜੇ ਹੁੰਦੇ ਆਏ ਆ, ਹੁੰਦੇ ਰਹਿਣਗੇ। ਅਫਸੋਸ ਉਦੋਂ ਹੁੰਦਾ ਜਦੋਂ ਕੌਮ ਦਾ ਜਥੇਦਾਰ ਇਸ ਡਰਾਮੇ ਦੇ ਵਿੱਚ ਇੱਕ ਪਿਆਦੇ ਦੀ ਤਰ੍ਹਾਂ ਵਰਤਿਆ ਜਾਵੇ। ਸਾਰੀ Sikh ਕੌਮ ਨੂੰ ਇਹ ਚੀਜ਼ ਮਹਿਸੂਸ ਹੋ ਰਹੀ ਆ ਕਿ ਤੁਸੀਂ ਇਸ ਦੇ ਵਿੱਚ ਵਰਤੇ ਗਏ ਹੋ, ਕਿਸੇ ਦਬਾਅ ਥੱਲੇ ਲਾ ਲਓ, ਜਿਵੇਂ ਮਰਜ਼ੀ ਲਾ ਲਓ। ਇਹ ਜਿਹੜੀ Sikh ਕੌਮ ਆ ਜੀ, ਇਹਨੇ ਛੇ ਮਹੀਨੇ ਦੇ ਬੱਚੇ ਤੋਂ ਲੈ ਕੇ ਨੱਬੇ ਸਾਲ ਦੇ ਬਜ਼ੁਰਗ ਤੱਕ ਦੀ ਸ਼ਹੀਦੀ ਦੇਖੀ ਹੋਈ ਆ। ਇੱਥੇ ਤੱਕ ਆਉਣ ਲਈ ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਤਾਂ ਇਹ ਕੌਮ ਬਣੀ ਆ ਤੇ ਤੁਸੀਂ ਇਸ ਕੌਮ ਦੇ ਜਥੇਦਾਰ ਹੋ। ਤੁਹਾਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਹੈਗੀਆਂ, ਤੁਸੀਂ ਇਹ ਚੀਜ਼ ਕਰੋ। ਮੰਨ ਲਓ ਮੈਨੂੰ ਤਾਂ Sikh ਧਰਮ ਦਾ ਸੱਸਾ ਵੀ ਨਹੀਂ ਪਤਾ, ਮੈਂ ਇੱਕ ਨਿਮਾਣਾ ਜਿਹਾ ਬੇਗੁਨਾਹ ਬੰਦਾ ਆ। ਤੁਹਾਨੂੰ ਇਹ ਗੱਲ ਦਾ ਇਸ ਗੱਲ ਤੇ ਸੋਚਣਾ ਪਵੇਗਾ ਕਿ ਤੁਹਾਨੂੰ ਇੱਕ ਮੇਰੇ ਵਰਗਾ ਦੁੱਕੀ ਦਾ ਬੰਦਾ ਸਵਾਲ ਕਰ ਰਿਹਾ ਆ।